ਫਿਰ ਇੱਕ ਕੁੜੀ ਨੂੰ Propose ਕੀਤਾ, ਉਹਨੂੰ ਮੈਂ Propose ਜ਼ਿਆਦਾ ਡਾਇਰੈਕਟ ਕਰਤਾ ਕਿ "I want to have relations with you." ਉਹਨੇ ਮੈਨੂੰ ਨਾ ਸਮਝਾਇਆ, ਕਹਿੰਦੀ ਕਿਸੇ ਕੁੜੀ ਨੂੰ ਜ਼ਿੰਦਗੀ 'ਚ ਇਦਾਂ ਦੀ ਗੱਲ ਨਹੀਂ ਕਰਨੀ ਤੂੰ, ਭਾਵੇਂ ਤੇਰੇ ਅੰਦਰ ਇਹੀ ਚੱਲ ਰਿਹਾ ਹੋਵੇ, ਪਰ ਕਹਿਣਾ ਨਹੀਂ। ਹਰ ਇੱਕ ਕੁੜੀ ਨੂੰ Propose ਕਰ ਦਿਆ ਕਰਨਾ ਵੀ ਹਾਂ ਵੀ ਕਿੱਦਾਂ। ਤੇ ਉਹ ਪਹਿਲੀ ਨੇ ਦੂਜੀ ਨੂੰ ਦੱਸ ਦੇਣਾ ਵੀ ਇਹ ਪਰਸੋਂ ਮੇਰੇ ਕੋਲ ਆਇਆ ਸੀ, ਅੱਜ ਇਹ ਤੇਰੇ ਕੋਲ ਆ ਗਿਆ। ਤੇ ਉਹ ਤਿੰਨ ਚਾਰ ਜਿਹੜੀਆਂ ਪੰਜ ਸੀਗੀਆਂ ਸਾਡੇ ਡਿਪਾਰਟਮੈਂਟ ਦੀਆਂ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਸਾਰਿਆਂ ਨੂੰ ਵਾਰੀ-ਵਾਰੀ ਜਾ ਆਇਆ, ਕਿਸੇ ਨੇ ਘਾਹ ਨਹੀਂ ਪਾਇਆ,
ਵੀ ਇਹ ਤਾਂ ਮਿੰਨਤਾਂ ਕਰਦਾ ਫਿਰਦਾ ਹੁਣ।
ਇਹਨੂੰ ਕਿਸੇ ਨੇ ਵੀ ਘਾਹ ਨਹੀਂ ਪਾਇਆ ਵੀ ਕੋਈ ਸਟੈਂਡਰਡ ਹੀ ਨਹੀਂ ਬੰਦੇ ਦਾ।
ਅੱਛਾ, ਹੁਣ ਮੈਂ ਜਲੰਧਰ ਵਾਲੇ ਥੋੜਾ ਜਾਵਾਂ।
ਜਲੰਧਰ ਆ ਜਾ, ਜਲੰਧਰ ਆ ਜਾ, ਜਲੰਧਰ ਆ ਜਾ।
ਜਲੰਧਰ ਆਸ਼ਕੀਆਂ ਤੁਸੀਂ ਕਿਹਾ ਸੀ ਵੀ ਜਲੰਧਰ ਫਿਰ ਆਸ਼ਕੀਆਂ ਕੀਤੀਆਂ, ਕਿਤੇ ਉੱਪਰੋਂ ਨਾ ਕੁਛ।
ਹਾਂ, ਨਹੀਂ, ਕੋਈ ਗੱਲ ਨਹੀਂ, ਉਹਨੂੰ ਵੀ ਕਹਾਣੀਆਂ ਸਾਰੀਆਂ ਪਤਾ ਹੀ ਆ।
ਅੱਛਾ।
ਤੇ ਉਹ ਕੀ ਆ, ਜਲੰਧਰ ਦੇ ਵਿੱਚ ਆ ਕੇ ਨਾ ਮੈਂ ਇੱਕ ਤਾਂ ਅੰਮ੍ਰਿਤਸਰ ਤੋਂ ਹੀ ਨਾ ਜਦੋਂ ਮੈਂ ਜਲੰਧਰ ਆ ਗਿਆ ਤੇ ਮੇਰੇ ਜੋ ਵੀ ਹੁਣ ਤੱਕ ਦੀ ਮੇਰੀ ਹਿਸਟਰੀ ਸੀ, ਜੋ ਮੇਰਾ ਟਰੈਕ ਰਿਕਾਰਡ ਚੱਲ ਰਿਹਾ ਆ ਰਿਹਾ ਸੀ, ਖਾੜਕੂਵਾਦ ਨਾਲ ਰਿਲੇਸ਼ਨ ਤੇ ਫੈਡਰੇਸ਼ਨ ਤੇ ਇਹ ਉਹ ਫਲਾਂਟਿੰਗ, ਤੇ ਇੱਕ ਕੁੜੀ ਨੂੰ ਵੀ Propose ਕਰਨ ਦੀ ਕੋਸ਼ਿਸ਼ ਕੀਤੀ, ਉੱਥੋਂ ਵੀ ਗਾਲਾਂ ਪੈ ਗਈਆਂ, ਸਭ ਕੁਝ। ਤੇ ਉਹ ਨਾ ਬੰਦੇ ਦੇ ਅੰਦਰ ਸਾਰੇ ਇਮੋਸ਼ਨ ਹੁੰਦੇ ਆ, ਇਹ ਵਾਲਾ ਲਵ ਵਾਲਾ ਇਮੋਸ਼ਨ ਜਾਂ ਰੋਮਾਂਸ ਵਾਲਾ ਇਮੋਸ਼ਨ ਚੜ੍ਹਦੀ ਉਮਰ 'ਚ ਹੁੰਦਾ ਤਾਂ ਤੁਹਾਡੇ ਅੰਦਰ ਬੜਾ ਪ੍ਰਬਲ ਹੈ, ਜਾਂ ਇਹਨੂੰ ਤੁਸੀਂ ਕੁਝ ਵੀ ਹੋਰ ਕਹਿ ਲਓ।
ਹਾਂਜੀ ਜੀ।
ਤੇ ਉਹ ਮੈਨੂੰ ਲੱਗਾ ਵੀ ਹੁਣ ਇੱਥੇ ਆ ਕੇ ਸਾਰੇ ਕੰਮ ਕਰਨੇ ਆਪਾਂ ਬਈ।
ਹੁਣ ਅੰਮ੍ਰਿਤਸਰ ਛੱਡਤਾ, ਹੁਣ ਦੇਖ
ਹਾਂ, ਥਾਪੀ ਮਾਰ ਲਈ ਵੀ ਹੁਣ ਇਹ ਨਵਾਂ ਸ਼ਹਿਰ ਹੈ, ਇੱਥੇ ਆਪਾਂ ਨਵੀਂ ਪਛਾਣ ਬਣਾਉਣੀ ਹੈ। ਤੇ ਮੈਂ ਫਿਰ ਜੀ ਆਪਣਾ ਸ਼ੁਰੂ ਕਰਤੀਆਂ ਅਟੈਂਪਟਸ ਕਰਨੀਆਂ, ਹਰ ਇੱਕ ਕੁੜੀ ਨੂੰ Propose ਕਰ ਦਿਆ ਕਰਨਾ ਵੀ ਹਾਂ ਵੀ ਕਿੱਦਾਂ। ਤੇ ਉਹ ਪਹਿਲੀ ਨੇ ਦੂਜੀ ਨੂੰ ਦੱਸ ਦੇਣਾ ਵੀ ਇਹ ਪਰਸੋਂ ਮੇਰੇ ਕੋਲ ਆਇਆ ਸੀ, ਅੱਜ ਇਹ ਤੇਰੇ ਕੋਲ ਆ ਗਿਆ। ਤੇ ਉਹ ਤਿੰਨ ਚਾਰ ਜਿਹੜੀਆਂ ਪੰਜ ਸੀਗੀਆਂ ਸਾਡੇ ਡਿਪਾਰਟਮੈਂਟ ਦੀਆਂ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਸਾਰਿਆਂ ਨੂੰ ਵਾਰੀ-ਵਾਰੀ ਜਾ ਆਇਆ, ਕਿਸੇ ਨੇ ਘਾਹ ਨਹੀਂ ਪਾਇਆ,
ਵੀ ਇਹ ਤਾਂ ਮਿੰਨਤਾਂ ਕਰਦਾ ਫਿਰਦਾ ਹੁਣ।
ਇਹਨੂੰ ਕਿਸੇ ਨੇ ਵੀ ਘਾਹ ਨਹੀਂ ਪਾਇਆ ਵੀ ਕੋਈ ਸਟੈਂਡਰਡ ਹੀ ਨਹੀਂ ਬੰਦੇ ਦਾ, ਹੈ ਨਾ। ਹਰੇਕ ਨੂੰ ਇਹ ਕਹਿਣਾ ਵੀ I like you and ਆਪਾਂ ਤੇਰੇ ਨਾਲ ਦੋਸਤੀ ਕਰਨੀ ਹੈ, ਇਹ ਉਹ ਫਲਾਣੀ। ਫਿਰ ਮੈਨੂੰ ਲੱਗਾ ਯਾਰ ਸ਼ਾਇਦ ਮੇਰੇ ਨਾ ਪ੍ਰਪੋਜ਼ਲ 'ਚ ਹੀ ਕੁਝ ਗੜਬੜ ਹੈ ਕਿ ਮੈਂ ਸਾਰਿਆਂ ਨੂੰ, ਇੱਕ ਤਾਂ ਮੇਰਾ ਰਾਜ ਖੁੱਲ ਗਿਆ।
ਸਹੀ ਨਹੀਂ ਜਾ ਰਹੇ।
ਤੇ ਫਿਰ ਫਾਈਨਲੀ ਮੈਂ ਫਿਰ ਇੱਕ ਕੁੜੀ ਨੂੰ Propose ਕੀਤਾ ਜਿਹੜੀ ਬੜੀ ਓਪਨ ਮਾਈਂਡਡ ਜੀ ਸੀ, ਅਲੱਗ ਡਿਪਾਰਟਮੈਂਟ ਦੀ ਸੀਗੀ ਉਹ।
ਓਕੇ।
ਤੇ ਉਹਨੂੰ ਮੈਂ Propose ਜ਼ਿਆਦਾ ਡਾਇਰੈਕਟ ਕਰਤਾ। ਤੂੰ
ਓਏ
ਭਰਾਵਾ ਫਿਰ ਉੱਥੋਂ ਵੀ ਮਤਲਬ ਛਿੱਤਰ ਛਿੱਤਰ ਪਏ ਜਾਂ ਉਹਨੇ ਮੇਰੀ ਬੜੀ ਬੇਇੱਜ਼ਤੀ ਕੀਤੀ।
ਛਿੱਤਰ ਪਏ,
ਉਹਨੇ ਮੈਨੂੰ ਕਿਹਾ ਵੀ, ਸਮਝਦਾਰ ਸੀ ਕੁੜੀ, ਵੀ ਕੁਲਜਿੰਦਰ, ਹਾਂ ਇੱਜ਼ਤ ਨਾਲ ਬੇਇੱਜ਼ਤੀ ਕੀਤੀ, ਕਹਿੰਦੀ ਕੁਲਜਿੰਦਰ ਐਦਾਂ Propose ਕਰੀਦਾ ਹੁੰਦਾ ਕੁੜੀ ਨੂੰ?
ਇੱਜ਼ਤ ਨਾਲ ਬੇਇੱਜ਼ਤੀ ਕੀਤੀ।
ਉਹ ਮੇਰੀ ਦੋਸਤ ਬਣ ਗਈ ਉਸ ਤੋਂ ਬਾਅਦ, ਹੁਣ ਤੱਕ ਦੋਸਤ ਹੈ।
ਅੱਛਾ,
ਮੈਨੂੰ ਕਹਿੰਦੀ ਆਹ ਕੋਈ ਤਰੀਕਾ ਹੈ, ਆਹ ਕੀ ਹੁੰਦਾ ਹੈ ਕਿ "I want to have relations with you."
ਸਿੱਧਾ ਹੀ ਕਹਤਾ ਸੀ।
ਓ ਹੋ ਹੋ ਹੋ।
ਓਏ ਹੋਏ, ਆ ਬੀਪ ਲਾ ਦੀ। ਓਏ।
ਤੇ ਮੈਂ ਕਿਹਾ ਮੈਂ ਤਾਂ ਅੰਗਰੇਜ਼ੀ 'ਚ ਗੱਲ ਕੀਤੀ ਸੀ। ਕਹਿੰਦੀ ਤੈਨੂੰ ਪਤਾ ਵੀ ਹੈ ਇਹਦਾ ਮਤਲਬ? ਤੇ ਮੈਂ ਕਿਹਾ ਨਹੀਂ। ਉਹਨੇ ਮੈਨੂੰ ਨਾ ਸਮਝਾਇਆ, ਕਹਿੰਦੀ ਕਿਸੇ ਕੁੜੀ ਨੂੰ ਜ਼ਿੰਦਗੀ 'ਚ ਇਦਾਂ ਦੀ ਗੱਲ ਨਹੀਂ ਕਰਨੀ ਤੂੰ, ਭਾਵੇਂ ਤੇਰੇ ਅੰਦਰ ਇਹੀ ਚੱਲ ਰਿਹਾ ਹੋਵੇ ਪਰ ਕਹਿਣਾ ਨਹੀਂ। ਓਏ ਮੈਂ ਕਿਹਾ ਰੱਬਾ ਮੇਰਿਆ। ਤੇ ਮੇਰੀ ਚਲੋ ਉਹਨੇ ਦੋਸਤੀ ਹੋ ਗਈ ਤੇ ਇੱਕ ਹੋਰ ਦੋਸਤ ਵੀ ਸੀ ਸਾਡਾ, ਮਤਲਬ ਅਸੀਂ ਤਿੰਨ ਜਣਿਆਂ ਦਾ ਫਿਰ ਸਾਡਾ ਗਰੁੱਪ ਬਣ ਗਿਆ, ਇੱਕ ਉਹ ਕੁੜੀ ਤੇ ਉਹ ਤੇ ਅਸੀਂ ਫਿਰ ਬੜੀ ਲਫੰਡਰੀਬਾਜ਼ੀ ਕਰਨੀ। ਫਿਰ ਇਹ ਦਿਮਾਗ ਦੇ ਵਿੱਚੋਂ ਆਸ਼ਕੀ ਉਸ਼ਕੀ ਵਾਲਾ ਕਿੱਸਾ ਨਿਕਲ ਗਿਆ। ਫਿਰ ਆਪੇ ਹੀ ਆ ਕੇ ਇੱਕ ਕੁੜੀ ਉਹਦੇ ਸਰਕਲ 'ਚੋਂ ਇੱਕ ਗਰਲਫ੍ਰੈਂਡ ਵੀ ਬਣ ਗਈ। ਫਿਰ ਅੱਗੇ ਦੀ ਅੱਗੇ ਸਿਲਸਿਲਾ ਚੱਲਦਾ ਚੁਲਦਾ ਰਿਹਾ। ਪਰ ਇਹ ਮੇਰੇ ਜਿਹੜੇ ਇਨੀਸ਼ੀਅਲ ਬਰਸ਼ ਅਪ ਸੀ ਕਿ ਪਹਿਲੀ ਵਾਰ ਜਾਮੇ ਦੀ ਬ੍ਰੇਕ ਮਾਰਨੀ ਤੇ ਦੂਜੀ ਵਾਰ ਇਹ ਕਹਿ ਦੇਣਾ ਕੁੜੀ ਨੂੰ, ਤੇ ਮਤਲਬ this was the stupid things ਜਿਹੜੀਆਂ ਮੈਂ ਕਰਦਾ ਰਿਹਾ।
ਵੈਸੇ ਲਵ ਮੈਰਿਜ ਆ ਤੁਹਾਡੀ?
ਹਾਂ, ਲਵ।
Love marriage. ਚਲੋ ਆਪਾਂ ਇਹਦਾ ਕੰਮ ਛੇੜਨੀ ਹੁਣ, ਜ਼ਿਆਦਾ ਹੋ ਜੂ। ਅੱਛਾ, ਮੈਂ ਨਾ ਹੁਣ ਇਸ ਵੀਡੀਓ ਦੀ ਸਮਾਪਤੀ ਪਤਾ ਕਿੱਥੋਂ ਕਰਨੀ?
ਹਾਂ,
ਮੈਂ ਪਹਿਲਾਂ ਕਰਨਾ ਨਹੀਂ ਸੀ ਚਾਹੁੰਦਾ, ਪਰ ਹੁਣ ਮੈਂ ਤੁਹਾਡੀ ਲਵ ਸਟੋਰੀ ਤਾਂ ਸੁਣਨੀ,
ਅੱਛਾ, ਕਿਹੜੀ ਵਾਲੀ?
ਲਵ ਮੈਰਿਜ ਦੀ ਕਹਾਣੀ।
ਇਹ ਫੇਰ ਕਦੀ ਕਰਾਂਗੇ, ਇੱਥੇ ਵੀ ਪਹੁੰਚਾਂਗੇ, ਕਿਉਂਕਿ ਆਪਣਾ ਇਹ ਵੀ ਇੱਕ ਲੰਬਾ ਚੌੜਾ ਕਿੱਸਾ ਹੈ।
ਅੱਛਾ, Propose ਤਾਂ ਤੁਸੀਂ ਨੇ ਕੀਤਾ ਹੋਣਾ।
ਲੰਬਾ ਚੌੜਾ ਕਿੱਸਾ।
ਚਲੋ ਆਪਾਂ ਜੇ ਬੇਸਿਕ ਬੇਸਿਕ ਕਰੀਏ ਗੱਲ,
ਬੇਸਿਕ ਬੇਸਿਕ ਦੇ ਵਿੱਚ ਪ੍ਰਪੋਜ਼ ਮੈਂ ਹੀ ਕੀਤਾ ਸੀਗਾ,
ਉਹ ਤਾਂ ਪਤਾ ਹੀ ਹੈ, ਉਹ ਤਾਂ ਜਿਹੜਾ ਰਿਕਾਰਡ ਸੀਗਾ ਉਹ ਤਾਂ।
ਪਰ ਮੈਂ ਡੀਸੈਂਟ ਪ੍ਰਪੋਜ਼ ਕੀਤਾ ਸੀ। ਹੁਣ ਤੱਕ ਮੈਂ ਸਮਝ ਗਿਆ ਸੀਗਾ ਆਪਣੇ ਮੇਰੇ ਤੇਰੇ ਵਰਗੇ ਐਕਸਪੀਰੀਅੰਸ ਵਾਲਾ ਭਰਾਵਾਂ ਕੋਲ ਸੁਣ ਕੇ ਵੀ ਹਾਂ, ਕੁੜੀ ਦਾ ਦਿਲ ਕਿੱਦਾਂ ਜਿੱਤੀਦਾ।
ਮੇਰਾ 2 ਮਹੀਨੇ ਹੋਏ ਜੀ ਵਿਆਹ ਨੂੰ, ਮੈਂ ਕੋਈ ਐਕਸਪੀਰੀਅੰਸ ਨਹੀਂ
ਮਤਲਬ ਕਹਿਣ ਤੋਂ ਭਾਵ ਕਿ ਉਸ ਵੇਲੇ ਜਿਹੜੇ ਵੀ ਮੇਰੇ ਆਸੇ-ਪਾਸੇ ਸਿਆਣੇ ਬੰਦੇ ਸੀਗੇ, ਤੂੰ ਵੀ ਆਪਣੇ ਸਰਕਲ ਦੇ ਵਿੱਚ ਇੱਕ ਸਿਆਣਾ ਬੰਦਾ ਖਵਾਉਣਾ ਨਾ।
ਜੀ। ਜੀ,
ਸੋ ਇਦਾਂ ਮੇਰੇ ਨਾਲ ਦੇ ਜਿਹੜੇ ਸਿਆਣੇ ਸੀਗੇ ਵੀ ਚਲੋ ਮਤਲਬ ਯਾਰਾਂ ਦੋਸਤਾਂ ਦੇ ਵਿੱਚ ਹੁੰਦਾ ਨਾ। ਤੇ ਖੈਰ ਇਹ ਕਹਾਣੀ ਇਦਾਂ ਸੀਗੀ ਕਿ ਮੇਰੀ ਆਲਰੇਡੀ ਇੰਗੇਜਮੈਂਟ ਹੋ ਚੁੱਕੀ ਸੀਗੀ ਜਦੋਂ ਮੈਡਮ ਮੈਨੂੰ ਮਿਲੇ ਆ, ਤੇ ਉਹ ਮੈਂ ਪੈਰਲਲੀ ਉਧਰ ਮੇਰੀ ਇੰਗੇਜਮੈਂਟ ਹੈ ਤੇ ਇੱਧਰ ਮੇਰੀ ਦੋਸਤੀ ਹੈ, ਤੇ ਦੋਸਤੀ ਜਿਹੜੀ ਆ ਫਿਰ ਲਵ ਅਫੇਅਰ 'ਚ ਬਦਲ ਜਾਂਦੀ ਆ।
ਓਕੇ ਓਕੇ, ਓ
ਤੇ ਲਵ ਅਫੇਅਰ ਦੇ ਵਿੱਚ ਮੈਨੂੰ ਇੱਕ ਟਾਈਮ ਤੇ ਹੁੰਦਾ ਨਾ ਲਵ ਟਰਾਇੰਗਲ ਫਿਲਮਾਂ ਦੇ ਵਿੱਚ ਦੇਖੀਦਾ, ਤੇ ਜ਼ਿਆਦਾਤਰ ਤਾਂ ਹੁੰਦਾ ਹੈ ਕਿ ਦੋ ਮੁੰਡੇ ਇੱਕ ਕੁੜੀਆਂ, ਮੇਰੇ ਵਾਲੇ ਕੇਸ 'ਚ ਦੋ ਕੁੜੀਆਂ ਤੇ ਇੱਕ ਮੁੰਡਾ।
ਹੂੰ ਹੂੰ ਹਾਂ, ਕਿੱਥੇ ਇੱਕ ਵੀ ਨਹੀਂ ਸੀ ਮਿਲਦੀ।
ਮੈਂ ਸੋਚਿਆ ਵੀ ਹੁਣ ਇਹ ਠੀਕ ਹੈ ਕਿ ਇਹ ਠੀਕ ਹੈ, ਤੇ ਫਾਈਨਲੀ ਮੈਨੂੰ ਲੱਗਾ ਵੀ ਆਹ ਠੀਕ ਹੈ, ਚਾਹੇ ਬਾਊਆਂ ਦੀ ਕੁੜੀ ਆ, ਸ਼ਰਮਿਆਂ ਦੀ ਕੁੜੀ ਆ, ਪਰ ਇਹ ਆਪਾਂ ਨੂੰ ਜ਼ਿਆਦਾ ਸੂਟ ਕਰਦੀ ਆ। ਫਿਰ ਇਹਦੇ ਨਾਲ ਆਪਾਂ ਗੱਲ ਅੱਗੇ ਵਧਾ ਲਈ ਤੇ ਉੱਧਰ ਮੈਂ ਇੰਗੇਜਮੈਂਟ ਜਿਹੜੀ ਸੀ ਤੋੜਤੀ। ਤੇ that's how story ਨੂੰ ਬਰੀਫਲੀ ਜੇ ਆਪਾਂ ਕਰਨਾ ਹੋਵੇ ਤਾਂ।
ਹੁਣ ਇੱਥੇ ਸਟਾਪ ਲਾਈਏ ਮੈਂ ਕਹਿੰਦਾ। ਅੱਛਾ ਸਰ, ਡ੍ਰੀਮ ਰੋਲ ਕੀ ਆ? ਇੱਕ ਸੁਪਨਾ ਹੁੰਦਾ ਇੱਕ ਐਕਟਰ ਦਾ, ਹਨਾ?
ਹਾਂ ਹਾਂ ਹਾਂ
ਮੈਂ ਹਰ ਆਰਟਿਸਟ ਨੂੰ ਇਹ ਸਵਾਲ ਕਰਦਾ ਜਿਸ ਦੇ ਕੋਲ ਵੀ ਮੈਂ ਜਾਂਦਾ ਕਿ ਡ੍ਰੀਮ ਕੀ ਆ।
ਹੂੰ
ਤੁਸੀਂ ਨੇ ਬਾਗੜ ਸਿੰਘ ਇੱਕ ਬੁੱਚੜ ਕਿਸਮ ਦੇ ਅਫਸਰ ਦਾ ਕਿਰਦਾਰ ਵੀ ਨਿਭਾ ਲਿਆ, ਤੁਸੀਂ ਨੇ ਯੋਧਾ ਫਿਲਮ ਵਾਲਾ ਕਿਰਦਾਰ ਵੀ ਨਿਭਾ ਲਿਆ, ਤੁਸੀਂ ਨੇ ਜਿਊਣੇ ਮੋੜ ਦੀ ਨਾਲ ਜੁੜਦਾ ਇੱਕ ਕਿਰਦਾਰ ਵੀ ਨਿਭਾ ਲਿਆ ਮੋੜ ਫਿਲਮ ਦੇ ਵਿੱਚ, ਉਹ ਵੀ ਨਿਭਾ ਲਿਆ।
ਹੂੰ ਹਾਂ।
ਡ੍ਰੀਮ ਕੀ ਆ ਹੁਣ, ਕਿਸ ਤਰ੍ਹਾਂ ਦਾ ਕਿਰਦਾਰ?
ਮੈਨੂੰ ਬਹੁਤ ਭੁੱਖ ਹੈ ਐਕਟਿੰਗ ਦੀ, ਪੈਸ਼ਨੇਟ ਮੈਂ ਬਹੁਤ ਐਕਟਿੰਗ ਨੂੰ ਲੈ ਕੇ। ਮੈਨੂੰ ਲੱਗਦਾ ਵੀ ਮੈਂ ਨਵੀਆਂ ਨਵੀਆਂ ਚੀਜ਼ਾਂ ਐਕਸਪਲੋਰ ਕਰਾਂ, ਜਿਹੜਾ ਕੰਮ ਮੈਂ ਪਹਿਲਾਂ ਨਹੀਂ ਕੀਤਾ ਉਸ ਤੋਂ ਅੱਗੇ, ਉਸ ਤੋਂ ਅਗਲਾ ਨਵਾਂ ਕੁਝ ਕਰਾਂ। ਤੇ ਬਹੁਤ ਕੁਝ ਪਿਆ ਮੈਨੂੰ ਲੱਗਦਾ ਚੰਗੀਆਂ ਕਹਾਣੀਆਂ ਜੇ ਪੰਜਾਬੀ ਸਿਨੇਮੇ 'ਚ ਬਣਨ, ਜੇ ਆਪਾਂ ਉਹੀ ਥੋੜ੍ਹੀ ਕਮੇਡੀ ਕਮੂਡੀ ਵਾਲੇ ਦੌਰ ਦੇ ਵਿੱਚੋਂ ਹੁਣ ਮੈਨੂੰ ਲੱਗਦਾ ਇੰਡਸਟਰੀ ਨਿਕਲ ਚੁੱਕੀ ਹੈ, ਕਿਉਂਕਿ ਪਿੱਛੇ ਕਮੇਡੀ ਦੀਆਂ ਫਿਲਮਾਂ ਲਗਾਤਾਰ ਫਲਾਪ ਹੋ ਰਹੀਆਂ ਨੇ, ਤੇ ਹੁਣ ਚੰਗੀਆਂ ਕਹਾਣੀਆਂ ਵਾਲੇ ਪਾਸੇ ਜਾਵਾਂਗੇ। ਜਦੋਂ ਚੰਗੀਆਂ ਕਹਾਣੀਆਂ ਤੱਕ ਪਹੁੰਚਾਂਗੇ ਤੇ ਫਿਰ ਚੰਗੀਆਂ ਕਹਾਣੀਆਂ 'ਚੋਂ ਚੰਗੇ ਕਿਰਦਾਰ ਵੀ ਮਿਲਣਗੇ। ਤੇ ਮੈਂ ਤਿਆਰ ਹਾਂ ਹਰ ਤਰੀਕੇ ਦਾ ਕਿਰਦਾਰ ਕਰਨ ਲਈ, ਚਾਹੇ ਨੈਗੇਟਿਵ ਹੈ, ਪੋਜ਼ੀਟਿਵ ਹੈ, ਈਵਨ ਕਾਮਿਕਲ ਵੀ ਹੈ, ਹਰ ਤਰੀਕੇ ਦੀ ਮੈਂ ਚਾਹੁੰਦਾ ਵੇਰੀਏਸ਼ਨ ਉਸ ਕਿਰਦਾਰ ਦੇ ਰਾਹੀਂ ਮੈਨੂੰ ਕਰਨ ਦੀ ਮੌਕਾ ਮਿਲੇ ਬਤੌਰ ਕਲਾਕਾਰ। ਤੇ ਬਹੁਤ ਖਾਹਿਸ਼ਾਂ ਨੇ ਤੇ ਰੱਬ ਜਿੰਨੀਆਂ ਪੂਰੀਆਂ ਕਰੂਗਾ ਬਹੁਤ ਹੈ, ਪਰ ਭੁੱਖ ਜਾਂ ਮਤਲਬ ਇਹ ਕਹਿ ਲਓ ਵੀ ਨਾਲ ਦੀ ਨਾਲ ਸੰਤੁਸ਼ਟੀ ਵੀ ਆ, ਰੱਬ ਦੀ ਸ਼ੁਕਰ ਵੀ ਕਰੀਦਾ, ਮਿਹਰਬਾਨੀ ਵੀ ਕਰੀਦੀ ਆ ਕਿ ਕਿੱਥੋਂ ਤੁਰੇ ਸੀਗੇ, ਕਿਹੜੇ ਘਰਾਂ ਚੋਂ ਨਿਕਲੇ ਸੀਗੇ ਤੇ ਕਿੱਥੇ ਪਹੁੰਚ ਗਏ ਆ, ਤੇ ਰੱਬ ਦਾ ਸ਼ੁਕਰ ਹੈ ਤੇ ਸ਼ੁਕਰ ਸ਼ੁਕਰ ਕਰਦੇ ਇੱਥੇ ਤੱਕ ਪਹੁੰਚੇ ਹਾਂ। ਤੇ ਹੁਣ ਅੱਗੇ ਵੀ ਜੋ ਕੁਝ ਰੱਬ ਝੋਲੀ ਪਾਊਗਾ ਕਰਾਂਗੇ। ਮੈਨੂੰ ਲੱਗਦਾ ਜਿੱਦਾਂ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਂ ਲਿਖਿਆ ਹੁੰਦਾ, ਇੱਦਾਂ ਫਿਲਮ ਫਿਲਮ ਦੇ ਉੱਤੇ ਕਲਾਕਾਰ ਦਾ ਵੀ ਨਾਂ ਲਿਖਿਆ ਹੁੰਦਾ।
ਕਲਾਕਾਰ ਦਾ
ਬਹੁਤ ਕੁਝ ਮੈਂ ਆਪਣੀ ਜ਼ਿੰਦਗੀ 'ਚ ਦੇਖਿਆ, ਕੋਈ ਫਿਲਮ ਮੇਰੇ ਕੋਲ ਆ ਰਹੀ ਸੀਗੀ, ਕਿਸੇ ਹੋਰ ਕੋਲ ਚਲ ਗਈ, ਕਿਸੇ ਹੋਰ ਕੋਲ ਗਈ ਹੋਈ ਫਿਲਮ ਮੇਰੇ ਕੋਲ ਆ ਗਈ, ਇੱਦਾਂ ਕਈ ਕੁਝ ਚੱਲਦਾ ਰਹਿੰਦਾ। ਤੇ ਜਿਹੜਾ ਮੈਨੂੰ ਲੱਗਦਾ ਕੰਮ ਮੇਰੀ ਝੋਲੀ ਰੱਬ ਨੇ ਪਾਉਣਾ, ਪੈ ਹੀ ਜਾਣਾ।
ਕੋਈ ਡ੍ਰੀਮ ਐਕਟਰ ਹੈ ਕਿ ਯਾਰ ਇਸ ਬੰਦੇ ਦੇ ਨਾਲ ਚਾਹੇ 10 ਸੈਕਿੰਡ ਦਾ ਹੀ ਸਕਰੀਨ ਸ਼ੇਅਰ ਹੋਵੇ, ਸਕਰੀਨ ਸ਼ੇਅਰ ਹੋ ਜਾਵੇ, ਮੈਂ ਉਸ ਦਿਨ ਆਪਣੇ ਆਪ ਨੂੰ ਸੰਪੂਰਨ ਕਲਾਕਾਰ ਮੰਨ ਲੂੰ ਜਿਸ ਦਿਨ?
ਦੀਪਿਕਾ ਪਾਦੂਕੋਨ ਦੇ ਨਾਲ ਕਰਨਾ ਮੈਂ ਕੋਈ ਰੋਮਾਂਟਿਕ।
ਇਹ ਸਵਾਲ ਮੈਂ ਕਿਸੇ ਹੋਰ ਉਹਦੇ ਵਿੱਚ ਪੁੱਛਿਆ ਸੀ ਤੁਸੀਂ।
ਨਹੀਂ, ਇਹ ਸੱਚ ਹੈ, ਦੀਪਿਕਾ ਪਾਦੂਕੋਨ ਨੂੰ ਮੈਂ ਐਡਮਾਇਰ ਕਰਦਾ, ਮੇਰੀ ਖਾਹਿਸ਼ ਹੈ ਕਿ ਕਿਸੇ ਵੇਲੇ ਉਹਦੇ ਨਾਲ ਕੰਮ ਕਰਾਂ, ਫਰੇਮ ਸਾਂਝਾ ਕਰਾਂ, ਚਾਹੇ ਰੋਮਾਂਟਿਕ ਨਾ ਵੀ ਹੋਵੇ। ਤੇ ਜਿਹੜੇ ਮੇਰੇ ਚੰਗੇ ਜਿਹੜੇ ਕਲਾਕਾਰਾਂ ਨੂੰ ਮੈਂ ਮੰਨਦਾ, ਐਡਮਾਇਰ ਕਰਦਾ, ਜਿਨ੍ਹਾਂ ਤੋਂ ਮੈਂ ਇੰਸਪੀਰੇਸ਼ਨ ਲੈਂਦਾ, ਉਹਨਾਂ 'ਚ ਇਰਫਾਨ ਖਾਨ ਹੈ, ਨਵਾਜ਼ੁਦੀਨ ਸਦੀਕੀ ਹੈ, ਆਮਿਰ ਖਾਨ ਦਾ ਕੰਮ ਵੀ ਮੈਨੂੰ ਬਹੁਤ ਪਸੰਦ ਆਉਂਦਾ ਕਦੀ ਕਦੀ ਜਦੋਂ ਐਜ਼ ਅ ਪਰਫੈਕਸ਼ਨਿਸਟ ਕੰਮ ਕਰਦਾ ਨਾ ਬਹੁਤ ਡੈਡੀਕੇਸ਼ਨ ਦੇ ਨਾਲ।
ਵਾਹ,
ਤੇ ਹੋਰ ਬਹੁਤ ਸਾਰੇ ਕਲਾਕਾਰ ਨੇ ਉੱਥੇ, ਡੇਵਿਡ ਡੇ ਲਿਊਇਸ ਹੈ ਜਿਹੜਾ 4 ਵਾਰੀ ਆਸਕਰ ਜਿੱਤ ਚੁੱਕਿਆ, If there will be blood, ਉਹ ਬੰਦਾ ਮੈਨੂੰ ਐਕਟਰ ਬਹੁਤ ਕਮਾਲ ਲੱਗਦਾ।
ਜੀ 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 ਜੀ।
ਤੇ ਹਾਲੀਵੁੱਡ 'ਚ ਬਹੁਤ ਸਾਰੇ ਐਕਟਰ ਨੇ। ਸੋ ਇਹ ਸਭ ਨੇ ਜਿਹੜੇ ਇਨਕਰੇਜ ਕਰਦੇ, ਇੰਸਪਾਇਰ ਕਰਦੇ, ਜਿਨ੍ਹਾਂ ਦਾ ਕੰਮ ਦੇਖ ਕੇ ਲੱਗਦਾ ਵੀ this is acting.
Hollywood ਤੱਕ ਪਊ ਹੱਥ ਫਿਰ?
ਦੇਖੋ, ਰੱਬ ਦੇ ਰੰਗ ਦਾ ਕੋਈ ਪਤਾ ਨਹੀਂ। ਮੈਂ ਪਿੱਛੇ ਵੇਗਸ ਵਿੱਚ ਗਿਆ ਸੀ, ਨਹੀਂ ਕਾਲ ਨਹੀਂ ਅਜੇ ਮੈਨੂੰ ਹਾਲੀਵੁੱਡ ਤੋਂ ਨਹੀਂ ਅਜੇ ਤੱਕ ਕੋਈ ਕਾਲ ਆਈ, ਤੇ ਪਰ ਉੱਥੇ ਵੇਗਸ ਮੈਂ ਇੱਕ ਵਾਰੀ ਗਿਆ ਸੀਗਾ ਤੇ ਮੈਨੂੰ ਉੱਥੋਂ ਦੇ ਬਹੁਤ ਸੀਨੀਅਰ ਜਿਹੜੇ ਇੰਡਸਟਰੀ ਨਾਲ ਜੁੜੇ ਹੋਏ ਬੰਦੇ ਸੀਗੇ, ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਤੂੰ ਆਪਣਾ ਇੱਥੇ ਆਡੀਸ਼ਨ ਦੇ, ਆਪਣੀ ਇੱਥੇ ਉਹ ਏਜੰਸੀ ਸ਼ਾਇਦ ਉੱਥੇ ਅਪੁਆਇੰਟ ਕਰਨੀ ਹੁੰਦੀ ਆ, ਵੀ ਉਹ ਕਰ ਲਾ ਤੇ ਇੱਦਾਂ ਦੇ ਇੱਥੇ ਤੂੰ ਲਿੰਕ ਬਣਾ ਤੇ ਤੈਨੂੰ ਕਰਨਾ ਚਾਹੀਦਾ।
ਕਾਲ ਤਾਂ ਆਈ ਹੋਣੀ ਕੋਈ ਕੋਈ ਕੁਛ ਤਾਂ ਕੁਛ ਤਾਂ।
ਪਰ ਮੈਂ ਖੈਰ ਉਹਨਾਂ ਦੀ ਗੱਲ ਤੇ ਅਜੇ ਤੱਕ ਧਿਆਨ
ਕਿ ਇੰਗਲਿਸ਼ ਚੋਂ ਫੇਲ ਹੋ ਗਿਆ ਸੀ ਮੈਂ।
ਨਹੀਂ, ਹੁਣ ਤਾਂ ਅੰਗਰੇਜ਼ੀ ਦੇ ਆਪਾਂ ਕੱਢਦੇ ਹੀ ਦੇ ਵੱਟ।
ਹੁਣ ਨਹੀਂ ਅੜੀਦਾ।
ਹੁਣ ਤਾਂ
ਤੇ ਉਹ ਫਿਰ ਮੈਨੂੰ ਉਹਨਾਂ ਨੇ ਕਿਹਾ, ਪਰ ਮੈਂ ਉਹਨਾਂ ਦੀ ਗੱਲ ਇਹ ਅਜੇ ਫੁੱਲ ਨਹੀਂ ਚੜਾਏ, ਪਰ ਤੂੰ ਅੱਜ ਮੈਨੂੰ ਯਾਦ ਕਰਾਤਾ ਉਹ ਵੀ ਇੱਕ ਇੰਟਰਵਿਊ 'ਚ। ਹੁਣ ਮੇਰੀ ਜ਼ਿੰਮੇਵਾਰੀ ਬਣ ਗਈ ਆ ਕਿ ਹਾਂ, ਮੈਂ ਉਧਰ ਫਾਲੋ ਅਪ ਕਰਾਂ। ਕਰਨਾ ਚਾਹੀਦਾ ਬੰਦੇ ਨੂੰ, ਹਰ ਜਗ੍ਹਾ ਕੋਸ਼ਿਸ਼ ਕਰਨੀ ਚਾਹੀਦੀ ਹੈ।
ਬਿਲਕੁਲ।
ਹਾਲੀਵੁੱਡ ਹੋਵੇ ਚਾਹੇ ਬਾਲੀਵੁੱਡ ਹੋਵੇ, ਜਿੱਥੇ ਵੀ ਤੁਹਾਡਾ ਹੱਥ ਪੈਂਦਾ ਤੁਸੀਂ ਆਪਣਾ ਆਡੀਸ਼ਨ ਦਿਓ। ਮੈਂ ਆਡੀਸ਼ਨ ਦੇਣ 'ਚ ਵਿਸ਼ਵਾਸ ਕਰਦਾ, ਜਿਹੜਾ ਵੀ ਡਾਇਰੈਕਟਰ, ਐਕਟਰ ਜਿੱਥੇ ਵੀ ਕਦੀ ਮੈਨੂੰ ਕਵੇ ਨਾ ਕਿ ਆਪਣਾ ਆਡੀਸ਼ਨ ਭੇਜੋ, ਮੇਰੇ 'ਚ ਇਹ ਨਹੀਂ ਹੁੰਦੀ ਜੀ ਮੇਰਾ ਕੰਮ ਦੇਖ ਲਓ ਜੀ, ਮੇਰਾ ਪਿਆ ਸਾਰਾ ਕੁਝ ਤੁਸੀਂ ਦੇਖ ਕੇ ਦੱਸ ਦਿਓ। ਮੈਂ ਕਹਿੰਦਾ ਹਾਂ ਦੱਸੋ ਕੀ ਕਿਰਦਾਰ ਹੈ ਤੇ ਮੈਂ ਪਲੇ ਕਰਕੇ ਭੇਜ ਦਈਦਾ।
ਅੱਜ ਵੀ ਤਿਆਰ ਹੋ ਆਡੀਸ਼ਨ ਦੇਣ ਦੇ ਲਈ?
ਹਾਂ ਬਿਲਕੁਲ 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 ਤਿਆਰ।
ਇੰਨੇ ਸਾਲ ਬਾਅਦ?
ਹਰ ਇੱਕ ਐਕਟਰ ਨੂੰ ਤਿਆਰ ਰਹਿਣਾ ਚਾਹੀਦਾ ਕਿ ਕਦੀ ਵੀ ਤੁਹਾਨੂੰ ਤੁਹਾਡਾ ਡਾਇਰੈਕਟਰ ਮੰਗਦਾ ਆਡੀਸ਼ਨ ਤੇ ਤੁਹਾਨੂੰ ਦੇਣਾ ਚਾਹੀਦਾ। ਆਡੀਸ਼ਨ ਤੋਂ ਕਿੰਨੇ ਕਲਾਕਾਰ ਨੇ ਆਡੀਸ਼ਨ ਤੋਂ ਕਾਹਦੇ ਲਈ ਡਰਨਾ? ਆਮ ਰੈਡੀ। ਹਾਲਾਂਕਿ ਮੈਨੂੰ ਸਵਾਦ ਨਹੀਂ ਆਉਂਦਾ ਆਡੀਸ਼ਨ ਦੇ ਕੇ, ਜੋ ਇੱਕ ਸਿਚੁਏਸ਼ਨ, ਇੱਕ ਸੀਨ ਬਣਿਆ ਹੁੰਦਾ, ਉਹਦੇ 'ਚ ਜਦੋਂ ਤੁਸੀਂ ਗੈਟਅਪ ਲੈ ਕੇ ਉਹਦੇ 'ਚ ਜੋ ਤੁਸੀਂ ਪਰਫਾਰਮੈਂਸ ਕੱਢਦੇ ਹੋ, ਉਹ ਵਾਲਾ ਚੀਜ਼ ਤੁਸੀਂ ਇੱਦਾਂ ਇੱਕਦਮ ਜਾਂ ਐਨਵਾਇਰਮੈਂਟ ਕ੍ਰੀਏਟ ਕੇ ਉੱਥੇ ਤੱਕ ਤਾਂ ਨਹੀਂ ਪਹੁੰਚ ਪਾਉਂਦੇ, ਪਰ ਫਿਰ ਵੀ 50-60% ਵੀ ਤੁਸੀਂ ਕਰੋ, ਪਰ ਤੁਹਾਨੂੰ ਅਟੈਂਪਟ ਤਾਂ ਕਰਨੀ ਚਾਹੀਦੀ ਹੈ। ਤੇ ਮੈਂ ਅਟੈਂਪਟ ਕਰਦਾ ਜਦੋਂ ਵੀ ਕਦੇ ਕਿਸੇ ਨੇ ਆਡੀਸ਼ਨ ਮੰਗਿਆ, ਮੈਂ ਫਿੱਟ ਬੈਠਦਾ ਹੋਵਾਂ ਉਸ ਰੋਲ ਦੇ ਵਿੱਚ ਤੇ ਮੈਂ ਜ਼ਰੂਰ ਕਰਕੇ ਭੇਜਦਾ।
ਬਹੁਤ ਬਹੁਤ ਸ਼ੁਕਰੀਆ ਸਰ, ਬੜੀ ਮਜ਼ੇ ਵਾਲੀ ਗੱਲਬਾਤ ਹੋਈ। ਮੈਨੂੰ ਲੱਗਦਾ ਇਸ ਦੇ ਵਿੱਚੋਂ ਕੋਈ ਕੱਟਣ ਵਾਲੀ ਚੀਜ਼ ਨਹੀਂ ਹੋਏਗੀ ਕਿ ਯਾਰ ਇਹ ਚੀਜ਼ ਥੋੜੀ ਗਲਤ ਬੋਲੀ ਗਈ, ਇਹ ਚੀਜ਼ ਕੱਟਤੀ।
ਤੂੰ ਭਰਾਵਾ ਆਪ ਹੀ ਦੇਖ ਲਈ।
ਬਹੁਤ ਸ਼ੁਕਰੀਆ ਸਰ।
Thank you.